ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਿ ਹਰਿ ਸਦਾ ਧਿਆਈਐ ਮਲੁ ਹਉਮੈ ਕਢੈ ਧੋਇ। ਇਹ ਗੁਰਬਾਣੀ ਸ੍ਰੀ ਗੁਰੂ ਅਮਰਦਾਸ ਜੀ ਪਾਤਸ਼ਾਹ ਤੀਸਰੇ ਮਹਾਰਾਜ ਜੀ ਦੀ ਰਚਿਤ ਪਵਿੱਤਰ ਗੁਰਬਾਣੀ ਹੈ। ਆਪ ਜੀ ਫਰਮਾਉਣਾ ਕਰਦੇ ਹੋ ਕਿ ਹਰਿ ਹਰਿ ਸਦਾ ਧਿਆਈਐ, ਸਦਾ ਹੀ ਗੁਰੂ ਦੀਆਂ, ਹਰੀ ਪਰਮੇਸ਼ਰ ਦੀਆਂ, ਵਾਹਿਗੁਰੂ ਜੀ ਦੀਆਂ, ਅਕਾਲ ਪੁਰਖ ਜੀ ਦੀਆਂ, ਪਰਮਾਤਮਾ ਜੀ ਦੀਆਂ, ਆਪਣੇ ਗੁਰੂ ਦੀਆਂ ਸਿੱਖਿਆਵਾਂ ਤੇ ਚੱਲਣ ਵਾਲੇ ਮਨੁੱਖ ਦੇ ਮਨ ਵਿੱਚੋਂ ਹਉਮੈ ਦੀ ਮੈਲ ਨਿਕਲ ਜਾਂਦੀ ਹੈ। ਇੱਕ ਹਰ ਹਰ ਪਰਮਾਤਮਾ ਦਾ ਨਾਮ ਇੱਕ ਏਦਾਂ ਦੀ ਦਵਾਈ ਹੈ, ਜਿਵੇਂ ਡਾਕਟਰ ਦੀ ਦੁਕਾਨ ਤੋਂ ਦਵਾਈ ਖਾਣ ਨਾਲ ਬੁਖਾਰ ਉਤਰ ਜਾਂਦਾ ਹੈ, ਦੁਨਿਆਵੀ ਬੁਖਾਰ ਉਤਰ ਜਾਂਦਾ ਹੈ, ਐਵੇਂ ਹੀ ਹਰ ਹਰ ਨਾਮ ਦੀ ਇੱਕ ਦਵਾਈ ਹੈ ਇਹ, ਸਮਝ ਲਓ, ਜਿਹਨੂੰ ਕਿ ਨਿਰੰਤਰ ਧਾਰਨ ਕਰਨ ਨਾਲ ਹਉਮੈ ਦੀ ਮੈਲ ਨਿਕਲ ਜਾਂਦੀ ਹੈ। ਬੰਦੇ ਨੂੰ ਬੰਦਾ ਦਿਖਣ ਲੱਗ ਜਾਂਦਾ, ਮੈਂ ਮੈਂ ਮੁੱਕ ਜਾਂਦੀ ਹੈ, ਤੂੰ ਤੂੰ ਸ਼ੁਰੂ ਹੋ ਜਾਂਦੀ ਹੈ, ਹੰਕਾਰ ਮੁੱਕ ਜਾਂਦਾ ਤੇ ਬੰਦੇ ਚੋਂ, ਬੰਦੇ ਨੂੰ ਇਨਸਾਨੀਅਤ, ਇਨਸਾਨੀਅਤ ਦੇ ਵਿੱਚੋਂ ਤੇ ਕੁਦਰਤ ਦੇ ਵਿੱਚੋਂ ਪਰਮਾਤਮਾ ਦੇ ਦਰਸ਼ਨ ਹੋਣ ਲੱਗ ਜਾਂਦੇ ਨੇ।